ਮਜੀਠਾ ਰੋਡ ਸਥਿਤ ਮਹਾਜਨ ਮੈਡੀਸਿਟੀ ਹਸਪਤਾਲ ਵਿਖੇ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਬਿਮਾਰੀਆਂ ਦੇ ਮਾਹਰ ਡਾਕਟਰਾਂ ਵੱਲੋਂ ਮਰੀਜ਼ਾਂ ਦਾ ਮੁਆਇਨਾ ਕੀਤਾ ਗਿਆ ਅਤੇ ਲੀਵਰ ਅਤੇ ਹੋਰ ਟੈਸਟ ਕੀਤੇ ਗਏ, ਜਿਸ ਦੌਰਾਨ ਜ਼ਰੂਰਤ ਮੁਤਾਬਕ ਮਰੀਜ਼ਾਂ ਨੂੰ ਦਵਾਈਆਂ ਵੀ ਮੁਹੱਈਆ ਕਰਵਾਈਆਂ ਗਈਆਂ। ਹਸਪਤਾਲ ਦੇ ਪ੍ਰਬੰਧਕਾਂ ਵੱਲੋਂ ਦੱਸਿਆ ਗਿਆ ਕਿ ਮਹੀਨੇ ਦੇ ਦੂਸਰੇ ਸ਼ੁੱਕਰਵਾਰ ਇਸ ਹਸਪਤਾਲ ਵਿੱਚ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਜਾਂਦਾ ਹੈ ਅਤੇ ਆਉਣ ਵਾਲੇ ਸਮੇਂ ਦੌਰਾਨ ਹੋਰ ਸਹੂਲਤਾਂ ਵੀ ਜ਼ਰੂਰਤਮੰਦਾਂ ਨੂੰ ਪ੍ਰਦਾਨ ਕੀਤੀਆਂ ਜਾਣਗੀਆਂ। punjabtv24 ਦੀ ਰਿਪੋਰਟ।
ਕੀ ਨਾਮ ਪਾਪਾ ਜੀ? ਸੁਖਵੰਤ ਸਿੰਘ। ਸੁਖਵੰਤ ਸਿੰਘ। ਹਾਂਜੀ। ਕਿੰਨਾ ਲੱਗਿਆ ਜੀ? ਵੇਟ ਹੈਗਾ ਤੁਹਾਡਾ 92 ਕਿਲੋ ਮਤਲਬ।
ਹਾਂਜੀ ਨਾ।
ਮੇਰਾ ਨਾਮ ਹਨੀ ਅਰੋੜਾ ਹੈ। ਮੈਂ ਮੈਨੇਜਿੰਗ ਡਾਇਰੈਕਟਰ ਮਹਾਜਨ ਮੈਡੀਸਿਟੀ ਹਸਪੀਟਲ, ਜੋ ਕਿ ਏਕਰੂਪ ਐਵਨਿਊ, ਨੌਸ਼ਹਿਰਾ, ਮਜੀਠਾ ਰੋਡ ਤੇ ਸਥਿਤ ਹੈ। ਅਸੀਂ ਇੱਥੇ ਇੱਕ ਮੈਡੀਕਲ ਕੈਂਪ ਲਗਾਇਆ ਹੋਇਆ ਅੱਜ। ਉਹ ਮਹੀਨੇ ਦੇ ਹਰ ਫਰਾਈਡੇ, ਦੂਸਰੇ ਫਰਾਈਡੇ ਨੂੰ ਲਗਾਇਆ ਜਾਏਗਾ ਤੇ ਅੱਜ ਸਭ ਤੋਂ ਪਹਿਲਾ ਕੈਂਪ ਹੈ। ਅੱਜ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ। ਹਰ ਤਰ੍ਹਾਂ ਦੇ ਪੇਸ਼ੈਂਟ ਆਏ ਨੇ ਇੱਥੇ। ਅਸੀਂ ਇੱਥੇ ਤਿੰਨ ਤਰ੍ਹਾਂ ਦੇ ਟੈਸਟ ਲਗਾਏ ਨੇ, spirometry, BMD and liver FibroScan. Liver FibroScan ਜਿਹੜਾ ਕਿ ਮਾਰਕੀਟ ਵਿੱਚ 4500 ਰੁਪਏ 'ਚ ਹੈਗਾ, ਅਸੀਂ ਇੱਥੇ 1000 ਰੁਪਏ 'ਚ ਕਰ ਰਹੇ ਹਾਂ।
ਤੇ ਕਿੰਨੇ ਪੇਸ਼ੈਂਟ ਹੁਣ ਤੱਕ ਮਤਲਬ ਕਰਵਾ ਚੁੱਕੇ ਹੋ?
ਸਵੇਰ ਦੇ ਇੱਥੇ ਹਾਲੇ ਤੱਕ 50 ਪੇਸ਼ੈਂਟ ਆ ਚੁੱਕੇ ਨੇ ਤੇ
ਹੁਣ ਤੱਕ ਕਿੰਨੇ ਪੇਸ਼ੈਂਟ ਮਤਲਬ ਟੈਸਟ ਹੋ ਚੁੱਕੇ ਜੀ?
ਲਗਭਗ 150 ਤੋਂ 200 ਪੇਸ਼ੈਂਟ ਆ ਚੁੱਕੇ ਨੇ।
ਤੇ ਇਵਨ ਜਿਹੜੇ ਟੈਸਟ ਕਰਵਾ ਰਹੇ ਜੀ, ਇਹਨਾਂ ਨੂੰ ਮੈਡੀਸਿਨ ਵਗੈਰਾ ਵੀ ਜਿਹੜੀ ਪ੍ਰਸਕ੍ਰਾਈਬ ਕਰਾਂਗੇ, ਉਹ ਫ੍ਰੀ ਮਿਲਣੀ ਹੈ ਕਿ ਸਿਰਫ ਟੈਸਟ ਹੀ ਹੋਣੇ?
ਹਾਂਜੀ। ਬਿਲਕੁਲ ਬਿਲਕੁਲ, ਸਾਰੇ ਟੈਸਟ ਫ੍ਰੀ ਹੋਣਗੇ। ਸਾਰੇ ਤਰ੍ਹਾਂ ਦੇ ਬਲੱਡ ਟੈਸਟ ਜੋ ਵੀ ਡਾਕਟਰ ਸਾਹਿਬ ਪ੍ਰਿਸਕ੍ਰਾਈਬ ਕਰਨਗੇ ਪੇਸ਼ੈਂਟਸ ਨੂੰ, ਉਹ ਸਾਰੇ ਟੈਸਟ ਫ੍ਰੀ ਹੋਣਗੇ ਤੇ ਉਹਦੇ ਅਕੋਰਡਿੰਗਲੀ ਦਵਾਈ ਦਿੱਤੀ ਜਾਏਗੀ।
ਤੇ ਇਹ ਕਦੋਂ ਤੋਂ ਸ਼ੁਰੂ ਕੀਤਾ ਜੀ ਇਹ ਕੈਂਪ ਲੱਗਣੇ? ਕਿੰਨੀ ਦੇਰ ਹੋ ਗਈ ਹੈ? ਇਹ ਫਸਟ ਕੈਂਪ ਹੈ ਜੀ?
ਇਹ ਫਸਟ ਕੈਂਪ ਹੈ। ਇਹ ਹਰ ਮਹੀਨੇ ਦੇ ਦੂਸਰੇ ਫਰਾਈਡੇ ਨੂੰ ਲਗਾਇਆ ਜਾਏਗਾ ਕੈਂਪ।
हिंदी में जो भी आपको।
ਇਸ ਹਸਪੀਟਲ 'ਚ ਹੋਰ ਕਿਹੜੀ ਕਿਹੜੀ ਫੈਸਿਲਿਟੀ ਆਪਾਂ ਪ੍ਰੋਵਾਈਡ ਕਰਵਾ ਰਹੇ ਹਾਂ ਜੀ ਪੇਸ਼ੈਂਟਸ ਵਾਸਤੇ?
हमारे हॉस्पिटल में 50 बेडेड हॉस्पिटल है, जिसमें आईसीयू फैसिलिटी है, वेंटिलेटर फैसिलिटी है, ऑपरेशन थिएटर फैसिलिटी है। हर तरह के ऑपरेशंस करते हैं हम लोग यहाँ पे, जैसे लेप्रोस्कोपिक सर्जरी, गायनी की सारी तरह की सर्जरीज होती हैं, जैसे नॉर्मल डिलीवरीज, C section और हिस्टेरेक्टमी। यहाँ पे स्नेक बाइट ट्रीटमेंट भी कराया जाता है और आपको कोई भी सर्जरी करवानी हो, आप कोई भी ज़रूरतमंद लोगों की सर्जरी करानी हो, यहाँ पे हम लोग प्रायर अपॉइंटमेंट लेके उनकी रजिस्ट्रेशन कर लेते हैं और फिर वो उनकी कम दामों में हो जाती है सर्जरी।
ਜ਼ਰੂਰਤਮੰਦ ਨੂੰ ਕਿੰਨੀ ਪਰਸੈਂਟੇਜ ਛੋਟ ਕਰਦੇ ਆ ਜਿਹੜੇ? ਹਾਂਜੀ। ਬੋਲ ਬੋਲ ਦਿਓ।
हाँ जी, हम लोग यहाँ पे मैक्सिमम जितना हो सकता है ना पेशेंट को हम डिस्काउंट देते हैं। डिस्काउंट की कोई प्रॉब्लम नहीं है।